ਉਹ ਜੀ ਹੁਣ ਤੋਂ 1 ਘੰਟਾ ਕੁ ਪਹਿਲਾਂ ਦੀ ਗੱਲ ਹੈ ਜੀ, ਆਏ ਤੇ ਉਹਨਾਂ ਕੋਲੇ ਪਿਸਟਲ ਸੀ, ਸਾਡੇ ਪਿੰਡ ਦੀ ਸੀਗੇ ਜੀ ਨੰਗ ਜੀ।
ਕੌਣ ਸੀਗੇ? ਅੱਛਾ।
ਹਾਂਜੀ, ਤੇ ਪਿਸਟਲ ਸੀਗੇ ਉਹਨਾਂ ਕੋਲੇ ਦੋ, ਫਾਇਰ ਮਾਰਿਆ ਹੁਣ ਸਾਰ ਜੀ, ਹੋਰ ਤਾਂ ਕੋਈ ਗੱਲਬਾਤ ਨਹੀਂ।
ਕਿੱਥੇ ਸੀਗੇ? ਪੂਰੀ ਡਿਟੇਲ ਦੱਸੋ ਵੀ ਤੁਸੀਂ ਕਿੱਥੇ ਖੜੇ ਸੀਗੇ?
ਸਾਡੇ ਪਿੰਡ ਕਾਲੇ ਕੇ ਪਿੰਡ 'ਚ ਹੀ ਸੀ ਜੀ।
ਕਿੱਥੇ ਖੜੇ ਸੀ ਤੁਸੀਂ?
ਅਸੀਂ ਆਪਦਾ ਬੈਂਕ ਕੋਲੇ ਖੜੇ ਸੀ ਜੀ, ATM ਕੋਲੇ। ਹਾਂਜੀ, ਉੱਥੇ ਆ ਕੇ ਫਾਇਰਿੰਗ ਹੋਈ ਹੈ ਜੀ, ਫਾਇਰ ਮਾਰੇ ਉਹਨਾਂ ਨੇ। ਹੋਰ ਉਹ ਹੋਣੇ ਜੀ 15-20 ਕੁ ਤੀੜਾਂ ਹੈਗੀਆਂ ਸੀ ਜੀ।
ਕਿੰਨੇ ਜਾਣੇ ਸੀਗੇ? ਤੁਹਾਡੇ ਨਾਲ ਕੌਣ ਸੀਗੇ ਸਾਥੀ?
ਮੇਰਾ ਨਾਲ ਮੇਰਾ ਭਾਈ ਸੀ ਜੀ ਰੁਪਿੰਦਰ ਸ਼ਰਮਾ।
ਤੁਸੀਂ ਇਕੱਲੇ ਦੋ ਜਾਣੇ ਹੀ ਸੀਗੇ?
ਨਾ, ਅਸੀਂ ਚਾਰ ਜਾਣੇ ਸੀਗੇ ਜੀ, ਦੋ ਮੋਟਰਸਾਈਕਲਾਂ ਤੇ ਸੀਗੇ ਜੀ।
ਅੱਛਾ ਜੀ।
ਹਾਂਜੀ।
ਹੁਣ ਤੁਹਾਨੂੰ ਘੇਰ ਲਿਆ?
ਨਾ, ਘੇਰਿਆ ਨਹੀਂ ਜੀ, ਆਉਣ ਸਾਰ ਸਿੱਧਾ ਫਾਇਰ ਹੀ ਮਾਰਿਆ ਜੀ।
ਕਿਹਦੇ ਵੱਜਿਆ ਪਹਿਲਾ ਫਾਇਰ ਉਹਨਾਂ ਨੂੰ?
ਪਹਿਲਾ ਫਾਇਰ ਮੇਰੇ ਵੱਜਿਆ ਜੀ।
ਹੱਥ ਤੇ?
ਹਾਂਜੀ, ਤੇ ਦੂਜਾ ਉਹਦੇ ਵੱਜ ਗਿਆ, ਉਹਦਾ ਮੈਨੂੰ ਪਤਾ ਨਹੀਂ ਲੱਗਿਆ ਜੀ, ਉਹਦੇ ਵੱਜਣ ਦਾ ਇਦੋਂ ਬਾਅਦ ਮੈਨੂੰ ਕੋਈ ਪਤਾ ਨਹੀਂ ਜੀ।
ਅੱਛਾ। ਮਤਲਬ ਹੋਰ ਵੀ ਹਥਿਆਰ ਸੀਗੇ? ਕੀ ਰੌਲਾ ਕੀ ਸੀ, ਰੰਜਿਸ਼ ਕੀ
ਹਾਂ, ਹਥਿਆਰ ਹੈਗੇ ਸੀ ਜੀ, ਗੜਾਸੇ ਗੜੂਸੇ ਹੈਗੇ ਸੀ ਜੀ, ਹੋਰ ਹਥਿਆਰ ਹੈਗੇ ਸੀ ਜੀ।
ਰੰਜਿਸ਼ ਕੀ ਆ, ਕਾਰਨ ਕੀ ਆ ਲੜਾਈ?
ਰੰਜਿਸ਼ ਜੀ, ਇਹਨੂੰ ਇੱਕ ਦੋ ਵਾਰੀ ਧਨੌਲੇ ਕੁੱਟ ਗਏ ਜੀ ਉਹ ਇੱਥੇ ਆਪਣੇ ਬੱਸ ਸਟੈਂਡ 'ਤੇ ਜੀ, ਉਹੀ ਗੱਲ ਚੱਲ ਰਹੀ ਸੀ ਇਹਨਾਂ ਦੀ ਕੋਈ। ਇਹ ਰੰਜਿਸ਼ ਹੈ ਜੀ ਸਾਰੀ।
ਕਿੰਨੇ ਕੁ ਸਮੇਂ ਤੋਂ ਪਹਿਲਾਂ ਦੀ ਜਿਹੜੀ ਲੜਾਈ ਚੱਲ ਰਹੀ ਹੈ ਰੰਜਿਸ਼ ਦੀ?
ਇਹ ਰੰਜਿਸ਼ ਜੀ ਕੋਈ ਆਹ ਬਸ ਥੋੜ੍ਹੇ ਜਿਹੇ ਦਿਨਾਂ ਦੀ ਹੈ ਜੀ ਗੱਲ ਇਹਦੀ, ਪੰਜ ਛੇ ਦਿਨਾਂ ਦੀ ਗੱਲ ਹੈ ਜੀ। ਇਹਨੂੰ ਦੋ ਵਾਰੀ ਇਹਦੇ ਨਾਲ ਪਹਿਲਾਂ ਲੜ ਪਏ ਸੀ ਇੱਥੇ ਜੀ ਧਨੌਲੇ।
ਕਿੰਨੇ ਕੀ ਹੈਗਾ, ਜਾਣਦੇ ਹੋ ਤੁਸੀਂ ਉਹਨਾਂ ਨੂੰ ਕੌਣ ਸੀਗੇ, ਕੀ ਨਾਮ ਸੀਗੇ ਉਹਨਾਂ ਦੇ?
ਹਾਂਜੀ, ਸਾਡੇ ਪਿੰਡ ਦੀ ਨੇ ਜੀ। ਇੱਕ ਤਾਂ ਜੀ ਮੁੰਨਾ ਜੀ, ਇੱਕ ਕਿੰਦੀ ਚੋਰ ਆ, ਤੇ ਇੱਕ ਜੀ ਆਹ ਇੱਥੋਂ ਆ ਸਾਡੇ ਗੁਆਂਢ ਤੋਂ ਹੀ ਆ ਜੀ ਮੁੰਡਾ, ਮੈਂ ਠੋਲੂ ਠੋਲੂ ਕਹਿ ਦਿੰਦੇ ਨੇ ਜਵਾਕ ਜਿਹਾ ਜੀ। ਪੰਜ ਚਾਰ ਦਾ ਮੈਨੂੰ ਪਤਾ ਜੀ ਇਹਨਾਂ ਦਾ, ਹੋਰ ਮੈਨੂੰ ਪਤਾ ਨਹੀਂ ਸੀ ਜਿਹੜੇ ਇੱਕ ਦੋ ਹੈਗੇ ਹੁੰਦੇ।
ਕੋਈ ਸਾਬਕਾ ਫੌਜੀ ਦਾ ਨਾਂ ਆ ਰਿਹਾ ਉਹ ਸੀਗੇ?
ਹਾਂ, ਸੰਨਾ ਦਾ ਜੀ ਇੱਕ, ਉਹ ਦੋਗਲਾ ਬੰਦਾ ਜੀ, ਇਹਦੇ ਨਾਲ ਵੀ ਗੱਲ ਕਰਦਾ ਸੀ, ਉਹਨਾਂ ਨਾਲ ਵੀ ਗੱਲ ਕਰਦਾ ਸੀ ਜੀ। ਉਹ ਉਹ ਅੱਜ ਉਹਨੇ ਉਹਦੇ ਹੀ ਅਸਲਾ ਸੀਗਾ ਜੀ, ਉਹਦੇ ਕੋਲੋਂ ਸਾਰਾ ਕੁਛ ਆਇਆ ਹੋਇਆ ਜੀ।
ਉਹ ਅੱਜ ਹੈਗਾ ਸੀ ਵਿੱਚ? ਅੱਛਾ, ਅਸਲੇ ਕਿਹੜੇ ਸੀਗੇ, ਲਾਇਸੈਂਸੀ ਸੀ ਕਿ ਕੋਈ ਹੋਰ ਪਤਾ?
ਹਾਂਜੀ, ਲਾਇਸੈਂਸੀ ਤਾਂ ਹੁਣ ਜੀ ਚੋਣ ਜਾਬਤੇ 'ਚ ਕਿੱਥੇ ਹੋਣਗੇ ਜੀ, ਸਾਰੇ ਦੂਜੇ ਹੀ ਸੀਗੇ ਜੀ।
ਉਸ ਤੋਂ ਬਾਅਦ ਫਿਰ ਤੁਹਾਨੂੰ ਹਸਪਤਾਲ ਕੌਣ ਲੈ ਕੇ ਆਇਆ?
ਹਸਪਤਾਲ ਜੀ ਮੇਰਾ ਸਾਡੇ ਘਰਾਂ ਚੋਂ ਹੀ ਆ ਮੁੰਡਾ, ਉਹ ਲੈ ਕੇ ਆਇਆ ਜੀ ਆ
ਐਂਬੂਲੈਂਸ।
ਐਂਬੂਲੈਂਸ।
ਦੂਜੇ ਵੀ ਬੰਦੇ ਕੋਈ ਜ਼ਖਮੀ ਹੋਇਆ ਤੁਹਾਡੇ ਨਾਲ ਦੇ ਹੋਏ?
ਨਾ, ਅਸੀਂ ਦੋ, ਮੇਰੇ ਹੱਥ ਤੇ ਫਾਇਰ ਵੱਜਿਆ ਜੀ, ਉਹਦੇ ਸਿਰ 'ਚ ਵੱਜ ਗਿਆ ਜੀ, ਉਹਦੀ ਡੈਥ ਹੋ ਗਈ ਜੀ ਭਾਈ ਜੀ ਮੇਰੇ ਦੀ ਜੀ।
ਇਹ ਕੋਈ ਪੁਰਾਣੀ ਇਹਨਾਂ ਦੀ ਰੰਜਿਸ਼ ਸੀ ਜੀ, ਕੋਈ ਲੜਾਈ ਪੜਾਈ ਚੱਲ ਰਹੀ ਸੀ। ਉਹ ਸੰਬੰਧ 'ਚ ਇਹਨਾਂ ਦਾ ਕੋਈ ਲੜਾਈ ਦੇ ਵਿੱਚ ਜਦੋਂ ਫਾਇਰ ਵੱਜੇ ਨੇ ਜੀ, ਮੈਨੂੰ ਉੱਥੋਂ ਕਿਸੇ ਨੇ, ਮੈਂ ਐਂਬੂਲੈਂਸ ਚਲਾਉਣਾ ਹੈ, ਗੁਰੂ ਘਰ ਦੀ ਪਾਈ ਹੋਈ ਹੈ ਸਾਡੀ, ਮੈਂ ਉਹਦਾ ਡਰਾਈਵਰ ਹਾਂ ਜੀ।
ਤੇ ਉੱਥੋਂ ਮੈਨੂੰ ਕਿਸੇ ਮੁੰਡੇ ਨੇ ਫੋਨ ਕਰਿਆ ਸੀ, ਸਾਡੇ ਨਗਰ ਦੇ ਨੇ, ਪਿੰਡ ਦੇ ਨੇ। ਉਹ ਕਹਿੰਦਾ ਵੀ ਐਂ ਕਰਕੇ ਮੁੰਡੇ ਦੇ ਗੋਲੀ ਵੱਜ ਗਈ, ਵੀ ਆ ਕੇ ਛੇਤੀ ਲੈ ਕੇ ਜਾਓ। ਤੇ ਮੈਂ ਐਂਬੂਲੈਂਸ ਲੈ ਕੇ ਗਿਆ ਜੀ, ਫਿਰ ਇਹਨਾਂ ਨੂੰ ਮੈਂ ਲੈ ਕੇ ਆਇਆ ਧਨੌਲੇ ਜੀ, ਧਨੌਲੇ ਆਪਣੇ ਹਸਪਤਾਲ ਸਰਕਾਰੀ 'ਚ। ਤੇ ਬਾਕੀ ਤੁਸੀਂ ਸਾਹਮਣੇ ਹੀ ਆ ਜੀ ਹੁਣ ਮੁੰਡੇ, ਇੱਕ ਤਾਂ ਡੈਥ ਹੋ ਗਈ ਜੀ ਮੁੰਡੇ ਦੀ, ਇੱਕ ਦੇ ਹੱਥ ਵਿੱਚ ਦੀ ਪੈਰ ਨਾਲ ਗਏ।
ਡੈਥ ਉਹਦੀ ਮੌਕੇ ਤੇ ਹੀ ਹੋ ਗਈ ਸੀ ਉੱਥੇ?
ਹਾਂ, ਉਹਦੀ ਮੌਕੇ ਦੀ ਜਦੋਂ ਅਸੀਂ ਗੱਡੀ 'ਚ ਪਾਇਆ, ਉਹਦੀ ਡੈਥ ਦੀ, ਡੈੱਡ ਦੀ ਜੀ।